ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੋਗਾਵਾਂ ਰੂਪੋਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਤਾਜ਼ੀ ਸੂਈ ਆ ਤੇ ਮਗਰ ਵੱਛੀ ਕਾਫੀ ਖੂਬਸੂਰਤ ਹੈ, ਇੱਕ ਆ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ, ਇੱਕ ਆ ਵੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਐਂਡ ਤੇ ਗੱਭਣ ਗਾਂ ਵੀ ਜਿਹੜੀ ਤੁਹਾਨੂੰ ਦਿਖਾਉਣੀ ਆ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਵੀਰ ਜੀ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ ਮਹਾਰਾਜ।
ਤੇ ਅੱਜ ਲਾਤੀਆਂ ਰੌਣਕਾਂ ਫਿਰ?
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਹਰਵੰਸ ਸਿੰਘ ਜੀ।
ਹਾਂਜੀ।
ਪਿੰਡ ਚੋਗਾਵਾਂ ਰੂਪੋਵਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਲਾਗੇ ਚਵਿੰਡਾ ਦੇਵੀ ਤੇ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ
2.5-3 ਕਿਲੋਮੀਟਰ ਚਵਿੰਡਾ ਦੇਵੀ ਹੈ ਜੀ।
ਹਾਂਜੀ।
ਤੇ 2.5-3 ਕਿਲੋ ਬਾਬਾ ਬੁੱਢਾ ਸਾਹਿਬ ਹੈ।
ਠੀਕ ਹੈ ਜੀ, ਕੱਥੂ ਨੰਗਲ, ਹਨਾ? ਠੀਕ ਹੈ।
ਮੋਬਾਈਲ ਨੰਬਰ ਹੈਗਾ ਜੀ 99142 85623।
ਠੀਕ ਹੈ ਜੀ। ਤੇ ਸ਼ੁਰੂਆਤ ਤਾਜ਼ੀ ਸੂਈ ਤੋਂ ਹੀ ਕਰ ਲਈਏ ਫਿਰ?
ਤਾਜ਼ੀ ਸੂਈ ਤੋਂ ਕਰ ਲਈਏ।
ਆਹ ਦੇਖ ਸਕਦੇ ਜੀ, ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਤੇ ਆ ਇਹਦੇ ਮਗਰ ਵੱਛੀ ਆ, ਵੱਛੀ ਕਾਫੀ ਖੂਬਸੂਰਤ ਹੈ ਜਿਹੜੀ ਇਹਦੇ ਮਗਰ। ਤਾਜ਼ੀ ਸੂਈ ਆ, ਨਾੜੂ ਜਿਹੜਾ ਨਾਲ ਹੀ। ਚੰਗੇ ਟੀਕੇ ਦੀ ਵੱਛੀ ਆ ਮਗਰ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਇਹ ਦੂਜਾ ਸੂਆ ਵੀਰ ਜੀ।
ਦੂਸਰਾ ਸੂਆ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਜੇ ਵੀਰ ਜੀ।
ਚੌਥਾ ਦਿਨ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਸ ਟਾਈਮ ਤੇ ਬੋਲਾ ਇਹਦੇ ਕੋਲ 16-17 ਕਿਲੋ ਵੀਰ ਜੀ।
ਅੱਛਾ, 16-17 ਲੀਟਰ ਤਿਆਰ ਆ।
ਤਿਆਰ ਬਿਲਕੁਲ ਹਾਜ਼ਰ ਹੈ ਜੀ।
ਕਿੰਨਾ ਕੁ ਚਵਾਈ ਜਾਊਗੀ?
20 ਤੋਂ ਬਾਹਰ ਚੱਲੇਗੀ ਵੀਰ ਜੀ।
ਅੱਛਾ, 20 ਤੋਂ ਬਾਹਰ ਚੱਲੀ ਜਾਊਗੀ।
ਅੱਗੇ ਵੀ ਸੇਵਾ ਤੇ ਡਿਪੈਂਡ ਆ।
ਠੀਕ ਹੈ ਜੀ।
ਆਸ ਆ ਵੀ 20 ਤੋਂ ਬਾਹਰ ਚੱਲੇਗੀ ਸਟਾਰਟਿੰਗ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ।
ਲੈ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਮਗਰ ਵੱਛੀ ਵੀ ਸੋਹਣੀ ਆ, ਤਾਜ਼ੀ ਸੂਈ ਆ। 16-17 ਲੀਟਰ ਜਿਹੜਾ ਬੋਲਾ ਹੀ ਮੌਕੇ ਤੇ ਤਿਆਰ ਦੱਸਦੇ। ਚੰਗੇ ਕੱਦ ਕਾਠ ਵਾਲੀ ਆ, ਸੋਹਣੇ ਰੰਗ ਰੂਪ ਵਾਲੀ ਆ। ਤੇ ਕੀ ਰੱਖੇ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਇਹਦਾ ਦੇਣ ਲੈਣ ਵਾਲਾ ਹੈ ਜੀ।
ਕਿੰਨਾ?
65,000 ਦੀ ਦੇ ਦਾਂਗੇ ਜੀ।
65,000 ਦੀ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਣ ਹੋਰ?
ਮੌਕੇ ਤੇ ਕੋਈ ਥੋੜਾ ਬਹੁਤਾ ਕਰਾਂਗੇ।
ਚਲੋ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਵੇ, ਹਨਾ?
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਤੋਕੜ ਗੱਭਣ ਚੈੱਕ ਪਾਸ ਚ?
ਹਾਂਜੀ ਹਾਂਜੀ, 3 ਮਹੀਨਿਆਂ ਤੋਂ ਅੰਦਰ ਹੈ ਜੀ।
ਅੱਛਾ।
ਦੁੱਧ ਇਹਦੇ ਕੋਲ ਇਸ ਟਾਈਮ ਤੇ 9-10 ਕਿਲੋ ਆ।
ਅੱਛਾ।
ਸਾਡੇ ਕੋਲ ਪਰਸੋਂ ਆਈ, ਉਦਾਂ ਦੁੱਧ ਵੱਧ ਸਕਦੀ ਹੈ।
ਤੇ ਉਸ ਤਰ੍ਹਾਂ ਚੈੱਕ ਪਾਸ ਆ?
ਚੈੱਕ ਪਾਸ ਹੈ, ਹਾਂਜੀ।
ਠੀਕ ਹੈ। ਤੇ ਸੱਜਰ ਨੇ ਪਤਾ ਕਿੰਨਾ ਕੁ ਚਵਾਇਆ ਦੁੱਧ?
ਇਹ 20 ਤੋਂ ਬਾਹਰ ਹੀ ਆ ਜੀ।
ਤੇ ਸੂਆ?
ਸੂਆ ਵੀ ਜੀ ਉਹ ਤੇ ਦੂਜਾ ਆਂਦੇ ਜਿੰਨਾ ਕੋਲ ਹੋ ਸਕਦਾ ਤੀਜਾ ਹੋਵੇ।
ਅੱਛਾ, ਮਤਲਬ ਹੁਣ ਦੂਜਾ ਹੋਊਗੀ ਤੇ ਗਾਂਹ ਜਿਹੜੀ ਸੂਣੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਆਪਣੀ ਸਮਝ ਨਾਲ ਵੇਖ ਲਈ। ਚਲੋ ਖੋਲੋ ਹਾਂ, ਇੱਕ ਵਾਰੀ ਤੋਰ ਕੇ ਦਿਖਾ ਦਈਏ, ਪਤਾ ਲੱਗ ਜਾਣਾ ਹੁਣੇ।
ਆਪਣੀ ਤਸੱਲੀ।
ਬਾਕੀ ਸੱਜਣ ਨੇ ਇਹਨੇ ਵੀ 20 ਤੋਂ ਬਾਹਰ ਹੀ ਕਹਿੰਦੇ ਚਵਾਇਆ ਵਾ। ਬਾਕੀ ਵਹਿੜ ਹੀ ਆ ਜਿਹੜੀ ਹੱਲੇ, ਆ ਦੇਖ ਸਕਦੇ ਜੀ। ਗਾਂ ਤੀਸਰਾ ਸੂਊਗੀ। ਆਹ ਦੇਖ ਸਕਦੇ ਜੀ, ਚੰਗੇ ਸੋਹਣੇ ਰੰਗ ਰੂਪ ਦੀ ਆ, ਕੱਦ ਕਾਠ ਤੇ ਜਿਹੜੀ ਚੰਗੀ ਆ। ਥੋੜਾ ਝੱਬੂ ਦਾ ਕਰਦੀ ਆ। ਹੁਣ ਵੀ ਦੁੱਧ 9 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਹੈਗਾ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹ ਵੀਰ ਜੀ ਥੋੜੀ ਜਿਹੀ ਵੱਛੀ ਰੁਕੀ ਆ ਉਤੋਂ, ਉਸ ਹਿਸਾਬ ਨਾਲ ਚਲੋ ਦੇਣ ਲੈਣ ਵਾਲੀ ਗੱਲ ਕਰ ਦਾਂਗੇ, 35,000 ਦੀ ਵੱਛੀ ਦੇ ਦਾਂਗੇ ਜੀ, ਦੇ ਦਾਂਗੇ ਵੀਰ ਜੀ।
ਹਾਂਜੀ, ਅੱਛਾ, 35,000 ਦੀ ਦੇ ਦੋਗੇ। ਬਾਕੀ ਇਹ ਕਿ ਜਿੱਦਣ ਇਹ ਤਿਆਰ ਹੋਈ ਉਦੋਂ ਤੇ ਚੰਗੇ ਪੈਸੇ ਵਟਣ।
ਵੀਰ ਜੀ ਲੱਖ ਤੋਂ ਬਾਹਰ ਵੱਛੀ ਵਿਕਣ ਵਾਲੀ ਹੈ ਜੀ।
ਹਾਂਜੀ, ਤੇ ਹੁਣ 35 ਚ ਮਾਨਤਾਨ ਕਰ ਦੋਗੇ।
ਹਾਂਜੀ, ਹੋ ਜੂਗਾ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਇੱਕ ਹੋਰ ਵੈੜ ਤੁਹਾਨੂੰ ਕਾਫੀ ਖੂਬਸੂਰਤ ਦਿਖਾਉਣੀ ਹੈ।
ਆ ਵੇਖੋ ਵੀਰ ਭਰਾ ਪੁੱਤ,
ਆਈ ਦਾ ਭਾਵੇਂ ਵੀਰ ਜੀ ਹੁਣਾਂ ਕੋਲ ਥੋੜੇ ਟਾਈਮ ਬਾਅਦ ਹੀ ਆ, ਪਰ ਪਸ਼ੂ ਵੀਰ ਜੀ ਹੁਣਾਂ ਕੋਲ ਸਾਰੇ ਸੋਹਣੇ ਸੁਨੱਖੇ ਚੰਗੀਆਂ ਵੈੜਾਂ ਹੁੰਦੀਆਂ ਵੀ ਵੈੜਾਂ ਹੀ ਆ ਤੇ ਚੰਗੀ ਕੁਆਲਿਟੀ ਦੀਆਂ ਵੈੜਾਂ ਹੁੰਦੀਆਂ ਵਾ। ਤੇ ਇਹ ਵੀ ਆ ਦੇਖ ਸਕਦੇ ਜੇ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਪੂਛ ਵੀ ਵੇਖੀਏ ਤੇ ਗੋਡਿਆਂ ਤੋਂ ਉੱਪਰ ਆ ਤੇ ਹਵਾਨਾ ਵੀ ਬਿਲਕੁਲ ਜਿਹੜਾ ਕੰਪੈਕਟ ਆ ਜਿਹੜਾ। ਤੇ ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀਰ ਜੀ ਆਪਣੇ ਕੋਲ ਸੂਈ ਆ, ਸੂਈ ਥੋੜੀ ਠੰਡ 'ਚ ਬੱਚਾ ਕਮਜ਼ੋਰ ਹੀ, ਵੱਛੀ ਇਹਦੀ ਮਰ ਗਈ ਆ।
ਅੱਛਾ ਅੱਛਾ ਅੱਛਾ
ਇਸ ਟਾਈਮ ਤੇ ਦੁੱਧ ਇਹਦੇ ਕੋਲ 15-16 ਕਿਲੋ ਹੈਗਾ ਜੀ।
ਅੱਛਾ, ਠੀਕ ਹੈ।
ਸੂਈ ਨੂੰ ਮਤਲਬ ਕਿ 1.5 ਕੁ ਮਹੀਨਾ ਨੂੰ ਹੋ ਗਿਆ ਜੀ।
1.5 ਮਹੀਨਾ ਸੂਈ ਨੂੰ ਹੋ ਗਿਆ।
ਮੂੰਹੋਂ ਛਿੱਗੀ ਜੇ, ਸੂਆ ਪਹਿਲਾ ਜੀ।
ਅੱਛਾ, ਤੇ ਤੁਹਾਡੇ ਕੋਲ ਹੀ ਸੂਈ ਆ?
ਹਾਂਜੀ, ਸਾਡੇ ਕੋਲ ਸੂਈ ਆ ਜੀ। ਹਾਂਜੀ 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 ਹਾਂਜੀ।
ਅੱਛਾ, ਇਹ ਫਿਰ ਘਰੇ ਲਾਈ ਆ। ਲਿਆ ਫਿਰ ਤੁਰਦੀ, ਇਹ ਵੀ ਵੇਚ ਦੇਣੀ ਅੱਜ। 1.5 ਕੁ ਮਹੀਨਾ ਜਿਹੜਾ ਕਹਿੰਦੇ ਕਿ ਸੂਈ ਨੂੰ ਹੋਇਆ ਵਾ।
ਇਸ ਟਾਈਮ ਤੇ ਦੁੱਧ 15 ਵਜੇ 16 ਵਜੇ ਮੌਕੇ ਤੇ ਹੈ।
15-16 ਲੀਟਰ ਜਿਹੜਾ ਤਿਆਰ ਆ। ਪੂਰੀ ਖੂਬਸੂਰਤ ਵੈੜ ਆ। ਬਾਕੀ ਕੋਈ ਵੀਰ ਪਸ਼ੂ ਇੱਥੇ ਆਣ ਕੇ ਵੇਖੇ, ਜਿਹੜਾ ਵੀਰ ਤੋਰਨ ਦਿਆ ਉਹ ਵੀਰ ਤੋਂ ਵੀ ਉੱਚੀ ਹਾਈਟ ਆ ਜਿਹੜੀ ਇਹਦੀ ਵੈੜ ਦੀ।
ਚੱਲ ਕੇ ਚੱਲ ਕੇ ਹੌਲੀ ਹੌਲੀ।
ਬਾਕੀ ਬੰਨੀਆਂ ਰਹਿੰਦੀਆਂ ਵਾ ਜ਼ਿਆਦਾਤਰ,
ਥੋੜੀ ਫੁੱਲ ਵੱਡੇ ਆਵਾਜ਼ ਮਾਰੀ ਲੱਗੀ।
ਤੇ ਜਦੋਂ ਫਿਰ ਇਸ ਤਰ੍ਹਾਂ ਖੋਲ੍ਹਦੇ ਆ ਤੇ ਉਦੋਂ ਫਿਰ ਇਸ ਤਰ੍ਹਾਂ ਕਰਦੀਆਂ ਵਾ।
ਨਹੀਂ ਹੋਰ ਵੀਰ ਜੀ ਤੁਸੀਂ ਆਓ, ਮਿੰਦਰ ਹੱਥ ਤੋਂ ਲਾ ਕੇ ਵਿਖਾ ਦੇ।
ਉਸ ਤਰ੍ਹਾਂ ਠੰਡੀਆਂ ਧੀਰੀਆਂ ਸਾਰੀਆਂ ਹੀ।
ਮੈਂ ਨਾ ਓਕੇ ਵੀਰ ਜੀ, ਬਿਨਾਂ ਰੱਸੀ ਤੋਂ ਗਏ,
ਮੈਂ ਨਾ ਵੀਰ ਜੀ ਕੋਈ ਗੱਲ ਹੀ ਨਹੀਂ।
ਅੱਛਾ, ਤੇ ਥਣ ਤੁਹਾਨੂੰ ਪੂਰੇ ਓਕੇ?
ਨਾ ਕੋਈ ਪਹਾੜਾ ਨਾ ਕੋਈ ਰੱਸੀ।
ਇੱਧਰ ਵੇਖੋ ਵੀਰ ਜੀ, ਇੱਧਰ ਮਾਰੋ।
ਮੈਂ ਨਾ ਓਕੇ। ਵੇਖੋ ਵੇਖੋ ਵੀਰ ਜੀ,
ਹਾਂ, ਦੇਖ ਸਕਦੇ ਉਸ ਤਰ੍ਹਾਂ ਜਿਹੜੀਆਂ ਠੰਡੀਆਂ ਧੀਰੀਆਂ ਵਾ।
ਉਦਾਂ ਕਰਦੇ ਆ ਵੀਰ ਜੀ ਥੋੜੀਆਂ ਬਹੁਤਾ।
ਬਾਕੀ ਕੱਦ ਕਾਠ ਪੱਖੋਂ, ਰੰਗ ਰੂਪ ਪੱਖੋਂ ਜਿਹੜੀਆਂ ਪੂਰੀਆਂ ਕਮਾਲ ਦੀਆਂ ਵੈੜਾਂ ਵਾ ਜਿਹੜੀਆਂ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਬਿਲਕੁਲ ਛੋਟੇ ਛੋਟੇ ਕੰਨ ਨੇ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹ ਵੀਰ ਜੀ ਵੱਛੀ ਆਪ ਤੇ ਬੜੀ ਮਹਿੰਗੀ ਲਈ।
ਹਾਂਜੀ
ਹੁਣ ਚਲੋ ਕਈ ਵੀਰਾਂ ਭਰਾਵਾਂ ਨੇ ਇਹਦੇ ਨੁਕਸ ਕੱਢਣੇ ਵੀ ਪਤਾ ਨਹੀਂ ਕਦੋਂ ਦੀ ਸੂਈ ਆ, ਪਰ ਅਸਲੀਅਤ ਇਹ ਆ ਵੀ 2 ਮਹੀਨੇ ਤੋਂ ਅੰਦਰ ਸੂਈ ਆ, ਡੇਢ ਤੋਂ ਕੋਈ 2-4 ਦਿਨ ਉੱਤੇ ਵੀ ਹੋ ਸਕਦੀ ਆ, ਕਿਉਂਕਿ ਝੂਠ ਮਾਰ ਕੇ ਮਾਲ ਨਹੀਂ ਵੇਚਣਾ, ਨਾ ਲਿਖੇ ਉਹ ਗੱਲ ਵੱਖਰੀ ਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਦੁੱਧ ਵੀ ਜਿੰਨਾ ਜਿਹੜਾ ਦੱਸਿਆ ਉਹ ਨਿਕਲੂਗਾ।
ਪੱਕਾ ਜੀ, ਉਹ ਤਾਂ 100% ਪੱਕਾ ਜੀ।
ਅੱਛਾ, ਦੁੱਧ ਦਾ ਜਿਹੜਾ ਬਾਕੀ ਕੋਈ
ਹਾਂਜੀ ਹਾਂਜੀ, ਦੁੱਧ 15 ਵਜੇ 16 ਵਜੇ ਇੰਨਾ ਮੌਕੇ ਤੇ ਹਾਜ਼ਰ ਹੈ।
ਬਾਕੀ ਇਹ ਸੂਈਆਂ ਸਵਾਈਆਂ ਕੋਈ ਇੱਥੇ ਚਵਾਈ ਕਰਕੇ ਖੜੇ ਹਨਾ।
ਬਿਲਕੁਲ ਤਸੱਲੀ ਕਰੇ ਆਪਣੀ ਵੀਰ ਜੀ।
ਤੇ ਕੀ ਰੱਖੀ ਇਹਦਾ ਮੁੱਲ?
ਇਹ ਵੀਰ ਜੀ ਦੇਣ ਵਾਲੀ ਗੱਲ 45,000 ਦੀ ਵੱਛੀ ਦੇ ਦਾਂਗੇ।
45,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ
ਬਾਕੀ ਕੋਈ ਇੱਥੇ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ। ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ ਉਹ ਵੀ ਤੋਰ ਦਈਏ ਪਹਿਲਾਂ, ਫੇਰ ਹੀ ਉਹਦੇ ਬਾਰੇ ਦੱਸਦੇ ਹਾਂ।
ਹਾਂਜੀ।
ਉਹ ਗੱਭਣ ਆ ਜੇ, ਥੋੜਾ ਟਾਈਮ ਖੜਦੀ ਹੈ, ਉਹਦੀ ਡਿਟੇਲ ਆਪਾਂ ਚੰਗੀ ਤਰ੍ਹਾਂ ਪੁੱਛਦੇ ਹਾਂ ਸਾਰੀ। ਜਰਸੀ ਜਿਹਾ ਜਿਹੜੀ, ਇਹ ਵੀ ਵੱਡੇ ਕੱਦ ਕਾਠ ਵਾਲੀ ਆ ਜਿਹੜੀ ਜਰਸੀਆਂ ਦੇ ਹਿਸਾਬ ਨਾਲ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਲੈ ਜਾਓ ਜੀ।
ਆ ਜਾ ਆ ਜਾ।
ਪਾਣੀ ਪਿਲਾ।
ਤੇ ਕਿੰਨਾ ਕੁ ਟਾਈਮ ਲੈ ਜਾਓ ਵੀਰ ਜੀ ਇਹ?
ਇਹ ਵੀਰ ਜੀ ਜਿੱਦਾਂ ਤੋਂ ਆਈ ਆ, ਦਿਨ 20 ਲੈਂਦੀ ਆ।
ਅੱਛਾ, ਬਾਕੀ ਚਲੋ ਥੋੜਾ।
ਹਾਂਜੀ। ਅਜੇ ਵੀਰ ਆਪਾਂ ਵਿਖਾਈ ਆ, ਅਗਲੀ ਵੀਡੀਓ ਤੇ ਵੱਛੀ ਪਾਵਾਂਗੇ, ਪਰ ਜਿਹੜੇ ਵੀਰ ਨੂੰ ਕਿਸੇ ਨੂੰ ਪਸੰਦ ਉਹ ਫੋਨ ਤੇ ਰੇਟ ਪੁੱਛ ਸਕਦਾ।
ਅੱਛਾ, ਇਹਦਾ ਅਜੇ ਫੋਨ ਤੇ ਕਰਨਾ।
ਹਾਂਜੀ, ਦੂਜਾ ਸੂਆ।
ਹੁਣ ਇਹ ਆ ਕਿ ਹੁਣ ਸਾਂਭ ਛੱਡ ਕੇ ਦੇ ਦੋਗੇ, ਤੇ ਜੇ ਤਿਆਰ ਕਰਕੇ ਵੇਚੀ ਫਿਰ ਉਸ ਹਿਸਾਬ ਨਾਲ ਆ ਜੂਗੀ।
ਹਾਂਜੀ ਹਾਂਜੀ, ਹੁਣ ਦੇ ਦਾਂਗੇ। ਹਾਂ ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 20 ਤੋਂ ਬਾਹਰ ਹੀ ਚੱਲਣ ਵਾਲੀ ਵੱਛੀ, ਠੰਡੀ ਧੀਰੀ ਵੱਛੀ ਆ, ਲਾ ਕੇ ਹੱਥ ਲਗਾ ਦੀ ਬਹੁ।
ਅੱਛਾ, 20 ਤੋਂ ਬਾਹਰ ਚੱਲਣ। ਠੀਕ ਹੈ ਜੀ,
ਇਹੋ ਜੀ ਗੱਲ ਕੋਈ ਨਹੀਂ ਵੀ ਇਹ ਕੋਈ ਇਹੋ ਜਿਹੀਆਂ ਵੱਛੀ।
ਇੱਧਰ ਵੇਖੋ ਵੀਰ ਜੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਉਹ ਨਹੀਂ ਕੋਈ ਗੱਲ ਲੱਤ ਵਾਲੀ ਨਹੀਂ ਹੈਗੀ।
ਹੋਰ ਕੁਛ ਕਹਿਣਾ ਫਿਰ?
ਕਹਿਣਾ ਇਹ ਵੀਰ ਜੀ, ਵੀਰ ਜਿਹੜੇ ਵੀਰ ਭਰਾ ਨੇ ਖਰੀਦ ਕਰਨੀ ਆ, ਆਵੇ ਪਰਖ ਕਰੇ, ਜੋ ਅਸੀਂ ਦੱਸਾਂਗੇ ਜੇ ਉਹ ਤੋਂ ਦੁੱਧ ਜਾਂ ਘੱਟ ਹੋਵੇ ਉਹ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਬਹੁਤ।
ਹਾਂਜੀ, ਹੋਰ ਆਪਣੀ ਪਰਖ ਕਰਕੇ ਡੰਗਰ ਖੜੇ ਵੀਰ ਜੀ, ਤੇ ਦੁੱਧ ਸੇਵਾ ਦਾ ਹੁੰਦਾ ਜੀ ਵੀਰ।
ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।